ਸਾਈਡ ਦੇ ਦੋ ਸਾਈਡ ਦੇ ਸਾਈਡ ਦੇ ਜਾ ਰਹੇ ਜੀ ਸਾਈਡ ਦੇ ਦੋ ਦੇਖੀ ਹੋ ਰਹੀ ਹੈ ਇਹ ਲੋਕ ਹੋ ਗਏ ਸੇਰਾ ਬਾਰੇ ਪਹੁੰਚਾ ਲਿਆ ਜਾ ਰਿਹਾ ਹੈ ਆਇਆ ਆ ਆ ਸਾਈਡ ਸਾਈਡ ਤੇ ਚੱਲਦੇ ਥੋੜਾ ਸਾਈਡ ਦੇ 320 ਨਹੀਂ ਨਹੀਂ ਮੈਮ ਪਹਿਲੇ ਹੋਰ ਤੇ ਨਹੀਂ ਜਾ

ਪਲੀਜ਼ ਕੋਈ ਕਹਿੰਦੇ ਕੀ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋਵੇ ਬੱਚੇ ਵਾਲਿਆਂ ਬੱਚੇ ਵਾਲਿਆਂ ਨਾ ਸਾਰੇ ਨਾ ਹੈਗੇ ਨਾ ਬੱਚੇ ਬਸ ਫਿਰ ਮੈਂ ਉਹੀ ਕਹਿੰਦੇ ਆ ਨਹੀਂ ਚਲੋ ਬੈਠ ਜੀ ਬੈਠ 1 ਮਿੰਟ ਨਹੀਂ ਚਲੋ ਬੈਠਾ ਬੈਠਾ ਆਪਣਾ ਫਰਾਵਰ ਇਹ ਨਾ ਜਾਵੇ ਆ ਪਿੱਛੇ ਕਰੋ ਆਪਣਾ ਫਰਾਵਰ ਨਾ ਹੈ ਬੱਚਿਆਂ ਕੋਈ ਇੱਕ ਮਿੰਟ ਚਾਹੀ ਚਾਹੀ ਕੋਣ ਬੈਠ ਕੇ ਕਰਨ ਕਰਦੇ ਪਿਆਰ ਦੇ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਕਿੰਨੀ ਦੀ ਗੱਲ ਕਰ ਬੈਠ ਕੇ ਗੱਲ ਕਰ ਮੈਂ ਤਾਂ ਮਾਰੀ ਜੀ ਸੁਖਾਵਾ ਬੈਠ ਕੇ ਗੱਲ ਕਰਦੇ ਇਹਨਾਂ ਨਾਲ ਸਾਰੀ ਪਿਛਾੜੋ ਜੀ ਸੁਖਾਵਾ ਤੇਲੀ ਨਹੀਂ ਸੀ ਨਾ ਸੀ ਕਿ ਮੱਕਲਾ ਆ ਰਿਹਾ ਕਰਾਰ ਸਾਡੇ ਘਰ ਉੱਤਰ ਗਏ ਬੇਟਾ ਬੈਠੋ ਬੇਟਾ ਬੈਠੋ ਪਲੀਜ਼ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਕਰ ਬੱਲੇ ਬਟਾ ਜਿੱਤੇ ਮੈਡਮ ਸੋਣੇ ਕੁਤੀ ਆ ਸੀ ਆ ਜਾਓ ਬੱਲੇ ਬਟਾ ਬੈਠ ਕੇ ਗੱਲ ਕਰਦੇ ਆਂ ਜੀ ਮੁਰਦਾਬਾਦ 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 ਆਪਣੇ ਲੋਕਾਂ ਦਾ ਸੁੱਖ ਜਾਵੇ ਕਰਾ ਪ੍ਰਿਆਸ਼ਰ ਮੁਰਦਾਬਾਦ गुरुआारे एडमिस्ट्रेटर चला रहे बच्चा बच्चा देखो ਨਾ ਟਿਕੜੇ ਇਹ ਇਹ ਮੋਟਾ ਹੈ ਕਦੇ ਕਿਹਨ ਦਾ ਕਿਤਾਬੀ ਗੱਲ ਕਰਨਾ ਸੀ ਉਸ ਤੋਂ ਪਹਿਲਾਂ ਇਹ ਤਾਂ ਨਹੀਂ ਆਇਆ ਤੇ ਤੁਸੀਂ ਕੱਲ ਦਾ ਜਵਾਬ ਦੋ ਅਸਟੱਕ ਤੁਸੀਂ ਕੀ ਕਰਦੇ ਸੀ ਸਾਨੂੰ ਇਹ ਜਵਾਬ ਦੋ ਤੁਸੀਂ ਸੁਪਰੀਮੋ ਡਿਸਟਿੰਕਟ ਕਿੰਨੂ ਮਿਲੇ ਹੋ ਮੈਂ ਕੋਸ਼ਿਸ਼ ਕੀਤੀ ਹੈਗੀ ਮੈਂ ਕੋਸ਼ਿਸ਼ ਮੈਂ ਮਿਸਟਰ ਸਾਹਿਬ ਮਿਸਟਰ ਸਾਹਿਬ ਕਿਹੜੇ ਦੇ ਨਾਇੰ ਮੈਡਮ ਮੈਡਮ ਮੇਰਾ ਬੱਚਾ ਸੋਨੀ ਹਸਪੀਟਲ ਚ ਸੀ ਗਿਆ ਕਿਹੜੇ ਦੇ ਨਾਇੰ ਮੈਡਮ ਤੁਹਾਨੂੰ बार-बार ਅਸੀਂ ਰਿਪੋਰਟ ਪਾਈਆਂ ਅੱਜ ਤੁਸੀਂ ਅੱਜ ਕੀ ਕਰਨਾ ਹੈ ਮੈਨੂੰ ਇਹ ਵੀ ਐਂਟੀਆਰ ਤੁਸੀਂ ਅੱਜ ਕੀ ਕਰਨਾ ਹੈ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਕੀ ਕਰਨਾ ਹੈ ਕਿਉਂਕਿ ਸੜਕ ਦੀ ਖਤਮ ਹੋ ਗਈ ਸੀ ਜੀ ਸਾਹਿਬ ਆਈ ਜਾਣ ਦੋਸਤੋ ਬੰਦਾ ਕਰ ਜਾ ਤੁਸੀਂ ਤਾਂ ਨਹੀਂ ਸੀਦਾ ਪੀਐਮ ਮੋਦੀ ਨੂੰ ਪਿੱਛੇ ਚੜਦਾ ਬਹੁਤ ਉਗਤੀ ਕਰਦਾ ਦੇਖੋ ਅਸੀਂ ਬਾਰ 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 ਅਸੀਂ ਕੀਤੀ ਉਸ ਪਾਰ ਅਸੀਂ ਕਹਿੰਦੇ ਤੁਸੀਂ ਆਓ ਵੀ ਤੁਸੀਂ ਅੱਜ ਆਇਓ ਸੀ ਕੋਈ ਕੋਈ ਕੁਛ ਸੀ ਸਾਰਾ ਕੁਝ ਛੱਡਤਾ ਸੀ ਅਸੀਂ ਸਾਰਾ ਕੁਝ ਛੱਡਤਾ ਸੀ ਪੈਰੈਂਟਸ ਨਾਲ ਪਰ ਇਹ ਸਾਸ ਨਾਲ ਪਰ ਪੈਰੈਂਟਸ ਨਾਲ ਗੱਲ ਕਰਦੇ ਹੁੰਦੇ ਨੇ ਕੋਈ ਨੀ ਕੁਝ ਅੰਜਨੀ ਨੂੰ ਨਾ ਦੱਸਦਾ ਨਾ ਬੋਲਦਾ ਮੈਡਮ ਇਹ ਸਾਡੇ ਨਾਲ ਆਉਂਦਾ ਬੰਦਾ ਨਹੀਂ ਸੀ ਕਿ ਇਹ ਸਾਬਤ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਉਹ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਜੋੜ ਕੇ ਦਿੰਦੇ ਤਾਂ। ਦੋ। ਹਾਂਜੀ। ਬੋਲੋ। ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹਿ। ਕੁਛ ਵੀ ਨਹੀਂ। ਇੱਕ ਵੀ ਨਾਮ ਮੈਂ ਕਹ ਸਕਦੀ। ਗਾਣਾ ਮੈਂ ਸੁਝ ਵੀ ਨਹੀਂ ਸਕਦੀ। ਮੈਂ ਆਪ ਦੇਖੇਗੀ। ਤਾਂ ਮੈਨੂੰ ਪਤਾ ਆਏਗਾ। ਮੈਂ ਕੁਛ ਨਹੀਂ ਕਹਿਣਾ। ਕਿਉਂਕਿ ਜੋ ਤੁਹਾਡਾ ਪਤਾ ਆਏਗਾ, ਸਭ ਕੁਝ ਹੈ। ਇੱਕ ਮਿੰਟ। ਇੱਕ ਮਿੰਟ। ਇੱਕ ਪਲ ਸੁਣ ਲਿਓ। ਮੈਂ ਕੁਛ ਨਹੀਂ ਹੈ। ਕੁਛ ਨਹੀਂ। ਕੋਈ ਉਹ ਕਿਸੇ ਤਰੀਕੇ ਦਾ ਕੁਛ ਨਹੀਂ। ਕਿ ਮੈਂ ਕੁਛ ਇੱਕ

ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਤੁਸੀਂ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆ ਅੱਜਕੱਲ 1 ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਵੀ ਤੁਸੀਂ ਕਿਉਂ ਨਹੀਂ ਆ ਅਸੀਂ ਸੀਮ ਦਿਲ ਅਮਰ ਹਸਪੀਟਲ ਮੇਰੇ ਨੰਬਰ ਉਸ ਤੋਂ ਜਾ ਕੇ ਕੱਲ ਖਤਮ ਹੋ ਗਈ 1 ਮਿੰਟ ਬੋਲਣ ਦਿਓ ਚਲੋ ਨੰਬਰ ਇੱਕ ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਆਦੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇੱਥੀਆਂ ਦੋ ਬੱਚੇ ਜੋ ਇਨਫਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਤੇ ਅਮਰ ਹਸਪੀਟਲ ਗਏ ਵਾਰ-ਵਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਸਾਰੇ ਅਸੀਂ ਸਾਰੇ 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 ਆਪਾਂ ਬਹਿਤਿਆਂ ਪੁੱਤਾਂ ਦੀ ਹੈ ਸਾਡਾ ਦੁੱਖ ਹੈ ਸਾਡੇ ਮਿਸਾਲ ਨਹੀਂ ਹੈ ਤੁਹਾਡੇ ਆਉਣ ਨਾਲ ਮਨ ਲੱਗ ਜਾਂਦੀ ਹੈ ਅਸੀਂ ਤਾਂ ਜੰਮੇ ਹੀ ਹਾਂ ਅਸੀਂ ਦਾ ਇਹ ਤੋਂ ਦੇ ਕਿ ਜਿਵੇਂ ਪਾਕਿਸਤਾਨ ਜਾ ਕੇ ਬੱਚੇ ਸਾਡੇ ਇੱਥੇ ਕਿਉਂ ਆਏ ਮੈਂ ਉਹ ਐਵੇਂ ਖਤਮ ਹੋ ਗਏ ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕਿਹੜੇ ਮੋੜੇ ਖਤਮ ਹੁੰਦੇ ਨੇ ਤੁਸੀਂ ਦੇਖੋ ਕਿਹੜੇ ਮੋੜੇ ਖਤਮ ਹੁੰਦੇ ਨੇ ਉਵੇਂ ਖਤਮ ਹੋਏ ਨੇ ਸਾਡੇ ਬੱਚੇ ਤੁਸੀਂ ਇੱਧਰ ਇਕੱਲਾ ਕਰਦੇ ਹੋ ਅਸੀਂ ਜਿੱਦਨੇ ਫੋਟੇ 'ਚ ਬੈਠੇ ਤੁਸੀਂ ਇੱਕ ਦਿਨ ਤਾਂ ਦੇ ਤੁਸੀਂ ਸਾਨੂੰ ਇੱਕ ਵਾਰੀ ਐਸਾ ਕਹਿੰਦੇ ਅਸੀਂ ਫੜ ਕੇ ਤਾਂ ਮੰਗੇ ਤੁਸੀਂ ਇੱਕ ਵਾਰੀ ਤਾਂ ਕੋਈ ਗੱਲ ਨਹੀਂ ਹੈ ਮੈਂ ਇਹ ਤਾਂ جواب ਨਹੀਂ ਹੈ ਹੁਣ ਉਹ ਹੁਣ ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ ਕੋਈ ਨਹੀਂ ਕੋਈ ਮੈਂ ਕੁਝ ਵੀ ਹੁਣ ਅਸੀਂ ਕਿਸੇ ਫਟੇ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ ਹੁਣ ਉਹ ਫਟ ਚੁੱਕਿਆ ਹੈ ਬਿਲਕੁਲ ਸਹੀ ਹੈ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਤੇ ਸਾਨੂੰ ਗੁੱਸਾ ਚੜਦਾ ਉਹ ਹੀ ਟਿੱਪਰ ਲੈ ਆਓ ਤੇ ਸਾਡੇ ਉੱਤੇ ਚਾੜ ਦਿਓ ਸਾਡੇ ਉੱਪਰ ਚਾੜ ਦਿਓ ਅਸੀਂ ਤੁਹਾਨੂੰ ਸਾਰਾ ਕੁਝ ਮਾਰ ਪਾ ਰਹੇ ਹਾਂ ਉੱਪਰ ਲੱਗ ਸਾਡੇ ਉੱਪਰ 25 ਬੰਦੇ ਦਾ ਕੋਈ ਰੋਕ ਪਾਸ ਨਹੀਂ ਚੱਲੇਗਾ ਸਾਡੇ ਸਾਡੇ ਬੱਚੇ ਦਾ ਅਸਰ ਖਤਮ ਕਰ ਦਿਓ 25 ਦੋ ਲੋਕ ਦੇਖੋ ਇੱਕ ਤਾਂ ਮੈਨੂੰ ਜੀ ਇੱਕ ਤਾਂ ਬੱਚੇ ਕੋ ਆਇਆ ਇਹਨਾਂ ਨੂੰ ਇਨਸਾਫ ਲੈਣ ਵਾਸਤੇ ਦੇਖੋ ਇੱਕ ਕਿੰਨਾ ਹੋ ਰਿਹਾ ਹੈ ਬੈਠੇ ਆਂ ਸਾਡਾ ਟਿੱਪਰ ਲਿਆ ਕਰੋ ਸਾਡੇ ਤੋਂ ਛਾੜ ਦਿਓ 8 ਹੋ ਗਏ 10 ਹੋ ਗਏ ਰੋਣਾ ਖਤਮ ਹੋ ਜਾਏ 18 ਕਰੋ ਤੁਹਾਨੂੰ ਮਾਫ ਨੇ ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਨੇ ਵੀ ਤੁਹਾਨੂੰ 18 ਕਰੋ ਮਾਫ ਨੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜ਼ਨਸ